ਜੋ ਆਪਾਂ 14 ਤਰੀਕ ਨੂੰ ਮਾਗੀ ਦੇ ਮੇਲੇ ਤੇ ਮੁਖਸਰ ਸਾਹਿਬ ਪਵਿੱਤਰ ਧਰਤੀ ਤੇ ਆਪਾਂ ਇੱਕ ਪਾਰਟੀ ਦਾ ਰਾਜ ਕੀਤਾ ਸੀ ਆ ਅਕਾਲੀ ਦਲਵਾਸ ਪੰਜਾਬ ਦੇ ਤੋਂ ਉਹਦੇ ਵਿਸਥਾਰ ਵਾਸਤੇ ਅਸੀਂ ਜ਼ਿਲ੍ਹੇ ਵਾਈਸ ਸਭ ਜਗ੍ਹਾ ਤੇ ਮੀਟਿੰਗਾਂ ਕਰਕੇ ਉੱਥੇ ਕੁਝ ਬੰਦਿਆਂ ਨੂੰ ਜ਼ਿੰਮੇਵਾਰੀਆਂ ਦੇ ਰਹੇ ਹਾਂ ਕਿ ਉਹ ਅੱਗੇ ਜੋ ਸਾਡਾ ਪੰਥ ਬਚਾਓ ਪੰਜਾਬ ਦਾ ਏਜੰਡਾ ਵਾ ਉਹਨੂੰ ਆਪਾਂ ਘਰ ਘਰ ਤੱਕ ਲੈ ਕੇ ਜਾਈਏ ਉਹਦੇ ਤਹਿਤ ਅੱਜ ਅਸੀਂ ਇਹ ਪਾਕ ਪਵਿੱਤਰ ਧਰਤੀ ਫਤਿਹਗੜ ਸਾਹਿਬ ਕੀ ਇਹ ਉਹ ਗੁਰੂ ਸ਼ਿਦਾਂ ਦੇ ਚਰਨਾਂ 'ਚ ਨਮਸਕਾਰ ਕੀਤੀ ਪਏ ਨਾਲ ਤੇ ਉਹਨਾਂ ਬਾਅਦ ਚੋਂ ਉਹਨਾਂ ਤੋਂ ਆਸ਼ੀਰਵਾਦ ਲੈ ਕੇ ਆਏ ਸੀ ਸਾਰੇ ਇਹ ਪੰਜ ਮੈਂਬਰੀ ਕਮੇਟੀ ਦਾ ਇੱਥੇ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਹੈ ਕਿ ਪੂਰੇ ਜ਼ਿਲ੍ਹੇ ਨੂੰ ਜੇ ਦੇਖ ਰਿਆ ਕਰਨਗੇ ਤੇ ਜ਼ਿਲ੍ਹੇ 'ਚ ਹਰੇਕ ਘਰ ਤੱਕ ਜੋ ਪੰਥ بچਾਓ ਪੰਜਾਬ بچਾਓ ਵਾ ਡੰਡਾ ਆਪਣਾ ਉਹਨੂੰ ਲੈ ਕੇ ਜਾਣਗੇ ਲੋਕਾਂ ਤੱਕ ਲੈ ਕੇ ਜਾਣਗੇ ਤੇ ਇਸ ਪਾਰਟੀ ਨੂੰ ਮਜ਼ਬੂਤੀ ਵਾਸਤੇ ਕੰਮ ਕਰਨਗੇ ਕਿਉਂ ਕਿ ਉਹਦੇ ਦੇ ਦਿੱਤੀਆਂ ਗਈਆਂ ਨੇ ਕੀ ਕੀ ਉਹਦੇ ਇਹਦੇ 'ਚ ਜੀ ਅਸੀਂ ਜਿਹੜੇ ਮੁਖੇ ਦਾ ਇਥੋਂ ਦੇ ਸੇਵਾਦਾਰ ਲਾਏ ਗਏ ਆ ਬਜ਼ੁਰਗ ਉਹ ਸੰਦੀਪ ਸਿੰਘ ਰਪਾਲੋਂ ਆ ਤੇ ਬਾਕੀ ਜਿਹੜੀ ਇਹ ਟੀਮ ਆ ਉਹਨਾਂ ਦੇ ਮੈਂ ਸਾਰਿਆਂ ਦੇ ਕਰੈਕਟ ਨਾਂ ਤੇ ਵੈਸੇ ਜੀ ਜਾਣਦਾ ਤੁਹਾਡੇ ਕੋਲ ਹੈਗੇ ਤੇ ਉਹ ਤੁਸੀਂ ਇਹ ਲੈ ਲਿਓ ਤੇ ਇਹ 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 ਪੰਜ ਮੈਂਬਰੀ ਕਮੇਟੀ ਉਤੋਂ ਅਗੇ ਬਲਾਕ ਦੀ ਇਹਨਾਂ ਇਹਨਾਂ ਨੂੰ ਸਾਰੇ ਜ਼ਿੰਮੇਵਾਰੀ ਦੇ ਦਿੱਤੀ ਗਈ ਹੈ ਕਿ ਬਲਾਕ ਦੀ ਤੁਸੀਂ ਚੋਣ ਕਰਨੀ ਹੈ ਅਗੇ ਸਰਕਲ ਦੀ ਵੀ ਕਰਨੀ ਆ ਤੇ ਫਿਰ ਪਿੰਡਾਂ ਤੱਕ ਵੀ ਪਹੁੰਚ ਕਰਨਾ ਉਹਦੀ ਇਹ ਹੁਣ ਮਜਬੂਰੀ ਬਣ ਗਈ ਆ ਪਾਰਟੀ ਬਣਾਉਣੀ ਨਹੀਂ ਤੇ ਪਾਰਟੀ ਬਣਾਉਣੀ ਕੋਈ ਐਡਾ ਸੋਖਾ ਜਿਹਾ ਕੰਮ ਨਹੀਂ ਗਾ ਜਾਏ ਚੀਜ਼ਾ ਕਿ ਹਾਲਾਤ ਹੀ ਇਦਾਂ ਦੇ ਹੁਣ ਸਾਡੀ ਗੱਲ ਕਰਨ ਵਾਲਾ ਕੋਈ ਨਹੀਂ ਸੀ ਉਹ ਦੋ ਧਿਰਾਂ ਜਿਹੜੀਆਂ ਫੇਲ ਹੋਈਆਂ ਤੀਜੀ ਲਿਆਂ ਦੀ ਤੇ ਜੀ ਨੇ ਵੀ ਸਾਨੂੰ ਲੁੱਟਣ ਕੁੱਟਣ ਤੋਂ ਸਵਾਏ ਕੋਈ ਕੰਮ ਨਹੀਂ ਕੀਤਾ ਇਸ ਕਰਕੇ ਹੁਣ ਇਹ ਇਹ ਪੰਜਾਬ ਦੇ ਲੋਕਾਂ ਦੀ ਇੱਕ ਮਜਬੂਰੀ ਆ ਕਿ ਪਾਰਟੀ ਬਣਾਉਣੀ ਤੇ ਉਹਦੇ ਵਾਸਤੇ ਅਗੇ ਅੰਸ਼ ਕਰਨਾ ਬਾਬਾ ਜਿਹੜੇ ਧਾਰਮਿਕ ਜਥੇਬੰਦੀਆਂ ਆ ਉਹਨਾਂ ਦਾ ਸਹਿਯੋਗ ਕਿੱਦਾਂ ਦਾ ਸਹਿਯੋਗ ਮਿਲ ਰਿਹਾ ਨਹੀਂ ਅਸੀਂ ਸਾਰੀਆਂ ਧਾਰਮਿਕ ਜਥੇਬੰਦੀਆਂ ਨੂੰ ਜੀ ਆਇਆਂ ਉਹਨਾਂ ਦਾ ਸਤਿਕਾਰ ਕਰਦੇ ਆ ਸਾਰੀਆਂ ਨੂੰ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿੰਨੀਆਂ ਬਾਤਾਂ-ਬਾਤ ਸਾਡੇ ਨਾਲ ਚੱਲ ਸਕਦੀਆਂ ਨੇ ਤੁਸੀਂ ਬੋਲ ਲਵੋ ਤੇ ਆਪ 2025 ਦੀਆਂ ਚੋਣਾਂ ਬਾਰੇ ਕੀ ਪ੍ਰੋਗਰਾਮ ਆਪਣਾ ਜਿਹੜਾ ਨਹੀਂ ਪ੍ਰੋਗਰਾਮ ਹੈ ਜੇ ਫੇਲ ਹਾਂ ਤਾਂ ਅਸੀਂ ਆਪਣੀ ਪਾਰਟੀ ਨੂੰ ਲੋਕਾਂ ਤੱਕ ਲੈ ਕੇ ਜਾ ਰਹੇ ਹਾਂ ਉਹਦੇ ਪਿੰਡਾਂ ਤੱਕ ਉਹਦੀਆਂ ਕਾਈਆਂ ਬਣਾਵਾਂਗੇ ਲੋਕਾਂ ਨੂੰ ਆਪਣੇ ਨਾਲ ਜੋੜਾਂਗੇ ਇਹ ਜਿਹੜਾ 27 ਆਊਗਾ 27 ਬਾਰੇ ਵੀ ਉਦੋਂ ਲੜ ਜਾਈਗੀ ਨਾ ਅਲਰੇਡੀ ਜਾਏਗੀ ਸੀ ਮਤਲਬ ਰਾਜਨੀਤਿਕ ਪਾਰਟੀ ਬਣਾਈ ਤੇ ਇਹ ਰਾਜਨੀਤਿਕ ਲੜਾਈ ਲੜਨ ਵਾਸਤੇ ਬਣਾਈ ਨਾ ਜੀ ਇਹ ਚ ਬਹੁਤ ਵੱਡਾ ਖਲਾਅ ਜਿਹੜਾ ਸਾਡੇ ਨਾਲ ਸਾਡੇ ਰਾਜਨੀਤਿਕ ਲੋਕ ਸਾਡੇ ਨਾਲ ਵਾਅਦੇ ਕਰਕੇ ਮੁੜ ਕੇ ਜਾ ਕੇ ਮੁੱਕਰ ਜਾਂਦੇ ਰਹੇ ਉਹ ਜੋ ਸਾਡੇ ਹਾਲਾਤ ਇਸੇ ਕਰਕੇ ਇਦਾਂ ਦੇ ਹੋਏ ਆ ਆ ਭਾਈ ਸਾਹਿਬ ਨੇ ਪਿਛਲੇ ਦਿਨ ਇੱਕ ਤਿਆਰ ਕੇ ਰੇਡ ਤਿਆਰ ਕੀਤੀ ਸੀ ਕਿ ਉਹਨਾਂ ਨੂੰ ਲੋਕ ਸਭਾ ਵਿੱਚ ਆਵਾਜ਼ ਧੋਣ ਲਈ ਜਾਣ ਇਹ ਤਾਂ ਰੋਕੀ ਵੀ ਨਹੀਂ ਕਰਦੀ ਆ ਕਿ ਆਹ ਤਿੰਨ ਨਹੀਂ ਇਹ ਤਾਂ ਦੇਖੋ ਜੀ ਬਹੁਤ ਵੱਡੀ ਬੇਇਨਸਾਫੀ ਹੈ ਕਿ ਜਿਹੜੀ ਕੋਈ ਲੋਕਾਂ ਦਾ ਚੁਣਿਆ ਹੋਇਆ ਇਹਨਾਂ ਮੈਦਾਨੋਂ ਤੁਸੀਂ ਬਿਨਾਂ ਵਜਾ ਜੇਲ੍ਹ ਚ ਰੱਖੋ ਤੇ ਉਹਨਾਂ ਦੇ ਜਿਹੜੀ ਲੋਕਾਂ ਦੀ ਗੱਲ ਉਹਨੂੰ ਲੋਕਾਂ ਦੇ ਮਸਲੇ ਠਾਉਣ ਨਾ ਦਿੱਤੇ ਜਾਣ ਲੋਕਾਂ ਨੂੰ ਇੱਕ ਬਹੁਤ ਵੱਡੀ ਉਮੀਦ ਹੈ ਉਹਨਾਂ ਤੋਂ ਵੈਸੇ ਵੀ ਜਦੋਂ ਇਹ ਲੋਕਾਂ ਨੇ ਤਾਂ ਹੀ ਉਹਨਾਂ ਕੋਈ ਜਿਹੜੀ ਤਦਾਦ ਚ ਵੋਟਾਂ ਪਾ ਕੇ ਦਿੱਤਾ ਹੈ ਕਿ ਉਹ ਜੋ ਪੰਜਾਬ ਦੀ ਨੌਜਵਾਨੀ ਨਸ਼ੇ ਚੜ ਸਕਦੇ ਆ ਤੇ ਮੇਰੇ ਖਿਆਲ ਹੈ ਕਿ ਸਰਕਾਰਾਂ ਨੂੰ ਵੀ ਆਪਣੇ ਫੈਸਲਿਆਂ ਤੇ ਗੌਰ ਕਰਕੇ ਤੇ ਉਹਨਾਂ ਨੂੰ ਉਹਨਾਂ ਦੇ ਸਾਥੀਆਂ ਨੂੰ ਤੁਰੰਤ ਸਿਰਿਆ ਜਾਣਾ ਚਾਹੀਦਾ ਤੇ ਉਹਨਾਂ ਦੀ ਜਿਹੜੀ ਉਹ ਜ਼ਿੰਮੇਵਾਰੀ ਲਈ ਹੈ ਸੰਤਾ ਨੇ ਉਹ ਪਾਰਲੀਮੈਂਟ 'ਚ ਵੀ ਆਪਣੇ ਪੰਜਾਬ ਦੀ ਪੰਥ ਦੀ ਤੇ ਜਿਹੜੀ ਹੈ ਗੱਲ ਕਰ ਸਕਦੇ ਜੀ ਅੱਜ ਬਾਪੂ ਜੀ ਦੀ ਅਗਵਾਈ ਦੇ ਵਿੱਚ ਤੇ ਅਸੀਂ ਉਹਰੇ ਪਾਰਟੀ ਹੈ ਜਿਹੜੀ ਆਪਣੀ ਸ਼ਰਮਣੀ ਕਾਲੀ ਦਲ ਵਾਰਿਸ ਪੰਜਾਬ ਦੇ ਉਹਦੇ ਜਿਹੜੀ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਇਕਾਈ ਹੈ ਉਹਦਾ ਐਲਾਨ ਕਰਨ ਆਏ ਸੀ ਮੈਂਬਰ ਐ ਜਿਹੜੇ ਅਬਜ਼ਰਵਰ ਤੇ ਪੰਜ ਉਹਨਾਂ ਦੇ ਥੱਲੇ ਮੈਂਬਰ ਜਿਹੜੇ ਕੰਮ ਕਰਨਗੇ ਤੇ ਉਹ ਫਿਰ ਅੱਜ ਉਹਨਾਂ ਦਾ ਐਲਾਨ ਕਰਨ ਆਏ ਸੀ ਕੀ ਕੀ ਨਾਮ ਸੀ ਉਹਦੇ ਉਹਨਾਂ ਦੇ ਇੱਕ ਤਾਂ ਜੀ ਅਬਜ਼ਰਵਰ ਐ ਜਿਹੜੇ ਸੰਦੀਪ ਸਿੰਘ ਰਪਾਲੋ ਐ ਫਿਰ ਮੈਂਬਰ ਆਗੇ ਜੀ ਕਮੇਟੀ ਮੈਂਬਰ ਐਡਵੋਕੇਟ ਸੁਤੰਤਰ ਸਿੰਘ ਬੜ ਗੁਜਰਾ ਸਰਦਾਰ ਨਵਦੀਪ ਸਿੰਘ ਤਾਨ ਸਰਦਾਰ ਸੁਖਦਰਸ਼ਨ ਸਿੰਘ ਬਡੋਈ ਬਰਵਾਲੀ ਰਗਵੀਰ ਰਾਜਵੀਰ ਸਿੰਘ ਹਰਪ੍ਰੀਤ ਸਿੰਘ ਪੰਗੋ ਭਾਈ ਜੀ ਦਾ ਖਾਲਸਾ ਭਾਈ ਜੀ ਦੀ ਫਤਿਹ ਅੱਜ ਮੈਨੂੰ ਅਕਾਲੀ ਦਰਬਾਰਸ ਪੰਜਾਬ ਦੇ ਉਹਦੀ ਰਿਜ਼ਰਵਰ ਦੀ ਜ਼ਿੰਮੇਵਾਰੀ ਹੈ ਜਿਹੜੀ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਮਿਲੀ ਆ ਸਾਡੀ ਪੰਜ ਮੈਂਬਰੀ ਟੀਮ ਤਿਆਰ ਹੋਈ ਆ ਜਿਹਦੇ ਵਿੱਚ ਐਡਵੋਕੇਟ ਸੁਤੰਤਰਦੀਪ ਸਿੰਘ ਸਰਦਾਰ ਨਵਦੀਪ ਸਿੰਘ ਤਾਂ ਸਰਦਾਰ ਰਾਜੀਤ ਸਿੰਘ ਸਰਦਾਰ ਭੰਗੂ ਜੀ ਤੇ ਗੁਰਪ੍ਰੀਤ ਸਿੰਘ ਜੀ ਸੁਖਦਰਸ਼ਨ ਸਿੰਘ ਬਰਬਾੜੀ ਇਹ ਜਿਹੜੀ ਪੰਜ ਮੈਂਬਰੀ ਟੀਮ ਆ ਸਾਡੀ ਪਿੰਡਾਂ ਤੱਕ ਹਲਕਾ ਤਿੰਨ ਹਲਕੇ ਨੇ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਬਸੀਸ ਰਾਂਧਾ ਤੇ ਮਲੋਹ ਤਿੰਨਾਂ ਹਲਕਿਆਂ ਤੱਕ ਅਸੀਂ ਪਹੁੰਚ ਕਰਕੇ ਵੱਧ ਤੋਂ ਦੀ ਮੈਂਬਰਸ਼ਿਪ ਆ ਇਹ ਪੰਥਕ ਏਰੀਆ ਇਥੋਂ ਹਮੇਸ਼ਾ ਪੰਥ ਦਾ ਸਾਥ ਦਿੱਤਾ ਲੋਕਾਂ ਨੇ ਸਾਨੂੰ ਹੁਣ ਵੀ ਅਪੀਲ ਆ ਕਿ ਸ਼੍ਰੀ ਫਤੇਗੜ ਸਾਹਿਬ ਦੇ ਲੋਕ ਸਾਡਾ ਸਾਥ ਦੇਣਗੇ ਪੰਥ ਦੀ ਚੜ੍ਹਦੀ ਕਲਾ ਹੋਊਗੀ ਤਾਂ ਪੰਥ ਦਾ ਬੋਲ ਬਾਲਾ